ਕਿਸਾਨ ਮজুর ਸੰਘਰਸ਼ ਕਮੇਟੀ ਪੰਜਾਬ ਦਾ ਆਗੂ ਦਲਬੀਰ ਸਿੰਘ ਪੂਰਾ ਅੱਜ ਜਿਹੜਾ ਇਹ ਪਿੰਡ ਪੂਰਾ ਕ੍ਰੀਨਪੁਰਾ ਵਿਖੇ ਸੁਖਲਾ ਫੂਕਿਆ ਗਿਆ ਤੇ ਇਸ ਬੰਦ ਵਿੱਚ ਤੇ ਕਿਸ ਦਾ ਦੇਖੋ ਅੱਜ ਪਿੰਡ ਪੂਰੇ ਕ੍ਰੀਨਪੁਰੇ ਦੇ ਵਿੱਚੋਂ ਸ਼ੁਰੂਆਤ ਹੋ ਚੁੱਕੀ ਆ ਔਰ ਸ਼ਾਮਾਂ ਤੱਕ ਕੱਲ ਤੱਕ ਪਰਸੋਂ ਤੱਕ ਸਾਰੇ ਪਿੰਡਾਂ ਦੇ ਵਿੱਚ ਲਾਟ ਨਿਕਲੂਗੀ ਭਗਵੰਤ ਮਾਨ ਦੀ ਜਿਹੜਾ ਭਗਵੰਤ ਮਾਨ ਨੇ ਆਪਣਾ ਵਿਸ਼ਵਾਸ ਘਾਤ ਕੀਤਾ ਹੈ ਕਿ ਸਰਕਾਰਾਂ ਨੂੰ ਅੱਜੇ ਦੇ ਵਿੱਚ ਆਪਣੇ ਕਿਸਾਨਾਂ ਨੂੰ ਉਹ ਚੱਲ ਕੇ ਮੀਟ ਦੇ ਬਹਾਨੇ ਸੱਦ ਕੇ ਚੰਦੀਕਾਰ ਦੇ ਵਿੱਚ ਤੇ ਮਗਰੋਂ ਉੱਥੇ ਦਸ਼ੱਦ ਦੇ ਟਾਇਆ ਲਾਠੀਆਂ ਚਲਾਈਆਂ ਔਰ ਸਾਡੇ ਜਿਹੜੇ ਉੱਥੇ ਟ੍ਰੈਕਟਰ ਟਰਾਲੀਆਂ ਸੀ ਉਹਨਾਂ ਦੀ ਭੰਨ ਤੋੜ ਕੀਤੀ ਗਈ ਆ ਔਰ ਸਟੇਜ ਦੀ ਭੰਨ ਤੋੜ ਕੀਤੀ ਗਈ ਆ ਔਰ ਇੰਨਾ ਦਸ਼ੱਦ ਤਾਂ ਕਿਤੇ ਕੋਈ ਬਾਹਰ ਦਾ ਵੀ ਨਹੀਂ ਕਰਦਾ ਜਿਹੜਾ ਇਹ ਕਹਿੰਦਾ ਸੀ ਵੀ ਮੈਂ ਕਿਸਾਨਾਂ ਦਾ ਪੋਤ ਆ ਔਰ ਇਹ ਕਿਸਾਨਾਂ ਦਾ ਪੁੱਤ ਨਹੀਂਗਾ ਕਿਸਾਨਾਂ ਦੇ ਪੁੱਤ ਤਾਂ ਹੁਣ ਤੁਹਾਨੂੰ ਦੱਸਣਗੇ ਵੀ ਤੁਹਾਡੇ ਨਾਲ ਕਿਸ ਭਾਅ ਨਾਲ ਨਿਬੜਦੇ ਆ ਹੁਣ ਅਸੀਂ ਆਨੇ ਆ ਭਗਵਾਨ ਜਮਾਨ ਨੂੰ ਕਹਿੰਨੇ ਆ ਵੀ ਇਹ ਜਿਹੜੇ ਤੇਰੇ ਬੇਤੁੱਕੇ ਬਿਆਨ ਆ ਰਹੇ ਤੇਰੇ ਮੰਤਰੀਆਂ ਦੇ ਔਰ ਜਿਹੜੇ ਤੇਰੇ ਵਧਾਇਕਾਂ ਦੇ ਬਿਆਨ ਆ ਰਹੇ ਆ ਹੁਣ ਉਹਨਾਂ ਦੇ ਮੂੰਹ ਬੰਦ ਕਰ ਲਾ ਜਿਹੜੇ ਕਹਿ ਰਹੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ ਅਸੀਂ ਕਿਸਾਨਾਂ ਦੇ ਪੁੱਤ ਆ ਹੁਣ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਸਾਨਾਂ ਦੇ ਪੁੱਤ ਕੌਣ ਆ ਔਰ ਕਿਸਾਨਾਂ ਤੋਂ ਬਾਹਰ ਕੌਣ ਆ ਤੇ ਕਿਸਾਨਾਂ ਦੇ ਦੁਸ਼ਮਣ ਕੌਣ ਆ ਹੁਣ ਅਸੀਂ ਮੈਦਾਨ ਚ ਤੁਹਾਡੇ ਨਾਲ ਟਕਰਾਂਗੇ ਰੋੜਾਂ ਦੇ ਟਕਰਾਂਗੇ ਪਿੰਡਾਂ ਦੇ ਵਿੱਚ ਟਕਰਾਂਗੇ ਇਹ ਜਿਹੜਾ ਤੁਸੀਂ ਜ਼ੁਲਮ ਕੀਤਾ ਹੈ ਇਹ ਪਾਈ ਪਾਈ ਦਾ ਹਿਸਾਬ ਤੁਹਾਡੇ ਤੋਂ ਲਵਾਂਗੇ ਅੱਜ ਪੂਰੇ ਕ੍ਰੇਮਪੁਰੇ ਦੇ ਵਿੱਚੋਂ ਚੇਤਾਵਨੀ ਦਿੰਦੇ ਅਸੀਂ ਕਿ ਹੁਣ ਕਿਤੇ ਭੁੱਲ ਕੇ ਵੀ ਸਾਨੂੰ ਟੱਕਰ ਨਾ ਜਾਇਓ ਇਹਦਾ ਹਿਸਾਬ ਕਿਤਾਬ ਤੁਹਾਨੂੰ ਅਸੀਂ ਰੋੜਾਂ ਤੇ ਮਿਲ ਕੇ ਕਰਾਂਗੇ ਤੇ ਮੰਨ ਲਓ ਜੇ ਸਰਕਾਰ ਆਪਣੀਆਂ ਇਹਨਾਂ ਨੀਤੀਆਂ ਤੋਂ ਬਾਜ਼ ਨਹੀਂ ਆਉਂਦੀ ਤੇ ਫਿਰ ਅਗਲਾ ਨਿਸ਼ਾਨਾ ਕੀ ਹੋਊਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਦੇਖੋ ਅੱਜ ਸ਼ੁਰੂਆਤ ਹੋ ਚੁੱਕੀ ਪੁਤਲਿਆਂ ਦੀ ਤਿੰਨ ਦਿਨ ਸਾਡੇ ਲਗਾਤਾਰ ਪੁਤਲੇ ਚੱਲ ਰਹੇ ਆ ਪਿੰਡਾਂ ਦੇ ਵਿੱਚ ਉਦੋਂ ਇੱਕ ਦੋ ਦਿਨ ਦੇ ਦਿਨ ਦੇ ਵਿੱਚ ਵੱਡੇ ਸੰਘਰਸ਼ ਦਾ ਐਲਾਨ ਹੋਊਗਾ ਔਰ ਵੱਡੇ ਸੰਘਰਸ਼ ਦੀ ਕੀ ਰੂਪਰੇਖਾ ਹੋ ਗਈ ਉਹ ਮੀਟਿੰਗਾਂ ਚੱਲ ਰਹੀਆਂ ਔਰ ਸੂਬੇ ਪੱਧਰੀ ਜੋਨਾ ਪੱਧਰੀ ਜ਼ਿਲ੍ਹੇ ਪੱਧਰੀ ਮੀਟਿੰਗਾਂ ਲਾ ਕੇ ਦੋਨਾਂ ਫੋਰਮਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਜਿਨ੍ਹਾਂ ਨੇ ਜਿਹੜੇ ਉੱਥੇ ਸੰਘਰਸ਼ ਵੇਢ ਕੇ ਬੈਠੇ ਸੀ ਔਰ ਦਿੱਲੀ ਜਾਣ ਵਾਸਤੇ 13 ਫਰਵਰੀ ਤੋਂ ਲਗਾਤਾਰ ਔਰ 13 14 ਮਹੀਨੇ ਜਿਨ੍ਹਾਂ ਨੇ ਸੰਘਰਸ਼ ਲੜਿਆ ਉਹਨਾਂ ਦੋਨਾਂ ਫੋਰਮਾਂ ਨਾਲ ਮੀਟਿੰਗ ਚੱਲ ਰਹੀ ਆ ਉਹ ਮੀਟਿੰਗ ਲਾ ਕੇ ਵੱਡੇ ਸੰਘਰਸ਼ ਦਾ ਆਲਾਨ ਹੋਊਗਾ